ਸਭ ਤੋਂ ਵੱਡਾ ਧਮਾਕਾ ਬਾਬੇ ਦੀ ਹੱਟੀ ਨੇ ਕਰਤਾ।
ਆਹ ਲਓ ਜੀ,
ਬਾਜ਼ਾਰ 'ਚ ਅੱਠ ਸੌ, ਨੌ ਸੌ, ਹਜ਼ਾਰ ਹਜ਼ਾਰ ਰੁਪਏ ਦੇ ਇਦਾਂ ਹੈਵੀ ਦੁਪੱਟਿਆਂ ਵਾਲੇ ਸੂਟ ਮਿਲਦੇ ਆ। ਬਾਬੇ ਦੀ ਹੱਟੀ ਨੇ ਕਰਤੇ ਸਿਰਫ ਸੌ ਰੁਪਏ। ਬਾਬੇ ਦੀ ਹੱਟੀ ਨੇ ਕਰਤੇ ਸਿਰਫ ਸੌ ਰੁਪਏ।
ਆਹ ਸੌ
ਸੌ ਸੌ ਰੁਪਏ ਦੇ ਵਿੱਚ ਸੂਟ ਤੁਹਾਨੂੰ ਮਿਲਣੇ ਆ। ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਤਿੰਨ ਦਿਨ ਹੀ ਮਿਲਣੇ ਆ।
ਆਲ ਓਵਰ ਰਿਓਨ ਦਾ ਸੂਟ ਤੁਸੀਂ ਬਾਜ਼ਾਰੋਂ ਵੇਚਣ ਲਈ ਲੈਣਾ, ਤੁਹਾਨੂੰ ਦੁਕਾਨਦਾਰ ਨੇ ਵੀ ਘੱਟੋ ਘੱਟ ਢਾਈ ਸੌ ਰੁਪਏ ਦੇਣਾ, ਚਾਰ ਸਾਢੇ ਚਾਰ ਸੌ ਦਾ ਸੂਟ ਵਿਕਦਾ, ਅਸੀਂ ਦੇਣੇ ਆ ਪੰਜ ਸੌ ਦੇ ਤਿੰਨ।
ਹਾਂਜੀ,
ਇਹ ਆਇਆ ਨਾ ਦਿਖਾਉਣ ਲਈ, ਇਹ ਬਾਜ਼ਾਰ 'ਚ ਪੰਜ ਸੌ ਪਝੱਤਰ ਰੁਪਏ ਵਿਕਦੀ ਹੈ ਤੇ ਆਪਾਂ ਲਾਂਗੇ ਸੱਤ ਸੌ ਦੇ ਦੋ। ਉਹ ਵੀ ਆ ਚੱਕੋ ਸੂਟ ਮਸਲੀਨ ਦਾ, ਬਾਬੇ ਦੀ ਹੱਟੀ ਦੇ ਨਾਂ ਵੀ ਕਿਆ ਕਰ ਜਾਓ ਵਾਪਸ ਸਾਢੇ ਚਾਰ ਸੌ ਰੁਪਏ।
ਆ ਜੀ
ਆ ਜਾਓ ਬਾਬੇ ਦੀ ਹੱਟੀ ਤੇ, ਦਸ ਹਜ਼ਾਰ ਨਾਲ ਕੰਮ ਸ਼ੁਰੂ ਕਰਨਾ, ਪੱਚੀ ਹਜ਼ਾਰ ਨਾਲ ਕੰਮ ਸ਼ੁਰੂ ਕਰਨਾ, ਚੁਬਾਨੀ ਦਾ ਘਾਟਾ ਨਹੀਂ ਪੈਣ ਦਾਂਗੇ, ਸਟਾਂਪ ਪੇਪਰ ਤੇ ਲਿਖ ਕੇ ਦਾਂਗੇ। ਜੇ ਇੱਕ ਰੁਪਏ ਦਾ ਘਾਟਾ ਫੜੇ ਸਾਨੂੰ ਆ ਕੇ ਫੜ ਲਓ, ਸਾਨੂੰ ਆ ਕੇ ਫੜ ਲਓ, ਸਾਨੂੰ ਆ ਕੇ ਫੜ ਲਓ। ਕੱਲਾ ਕੱਲਾ ਸੂਟ ਲੈ ਜਾਓ ਕੈਟਲੌਗ ਚੋਂ ਕੱਢ ਕੇ, ਜਿਹੜਾ ਨਾ ਵਿਕਿਆ ਵਾਪਸ ਕਰ ਜਾਓ। ਚੈਲੰਜ ਦੇ ਨਾਲ ਭਾਈ ਕਹਿੰਦਾ ਤਿੰਨ ਸੌ ਦੇ ਪੱਚੀ ਰੁਪਏ ਦਾ ਸੂਟ ਦਾਂਗਾ ਇੰਸ਼ੋਰੈਂਸ ਕਰਕੇ।
ਫਰੰਟ ਚੈੱਕ ਕਰ ਲਓ, ਦੁਪੱਟਾ ਕਿੰਨਾ ਹੈਵੀ ਆ। ਪੰਦਰਾਂ ਸੌ ਦਾ ਬਾਜ਼ਾਰ 'ਚ, ਬਾਬੇ ਦੀ ਹੱਟੀ ਤੇ ਪੰਜ ਸੌ।
ਆਹ ਦੇਖੋ, ਆਹ ਦੇਖੋ ਭੈਣਾ ਭਰਾ ਦੀ ਵੱਡਾ ਫਾਇਦਾ। ਆਹ ਲਓ ਜੀ, ਇੱਕ ਨਾਲ ਇੱਕ ਫਰੀ, ਗਿਆਰਾਂ ਸੌ ਦੇ ਦੋ, ਨਾ ਵਿਕੇ ਫਿਰ ਵਾਪਸ।
ਦੇਖੋ ਇੱਥੇ ਫਾਇਦਾ ਕੀ ਆ, ਇੱਥੇ ਇਹ ਵੀ ਸ਼ਰਤ ਨਹੀਂ ਵੀ ਤੁਸੀਂ ਸੈੱਟ ਬਾਈ ਸੈੱਟ ਲੈ ਕੇ ਜਾਓ। ਇਹ
ਹੈਂਡ ਵਰਕ ਵਾਲੇ ਸੂਟ ਬਾਬੇ ਦੀ ਹੱਟੀ ਤੇ, ਰੰਗ ਦਾਂਗੇ ਚਾਰ, ਰੇਟ ਦਾਂਗੇ ਸਾਢੇ ਛੇ ਸੌ। ਹਜ਼ਾਰ ਹਜ਼ਾਰ ਰੁਪਏ ਦਾ ਸੂਟ ਰਿਟੇਲ ਕਾਊਂਟਰ ਤੇ ਵਿਕ ਰਿਹਾ।
ਤੁਸੀਂ ਵੇਚੋ। ਹੂੰ
ਭੈਣਾਂ ਸਾਡੀਆਂ ਕਹਿੰਦੀਆਂ ਫੈਂਸੀ ਸੂਟ ਚਾਹੀਦਾ, ਠੀਕ ਹੈ ਜੀ।
ਹੂੰ
ਆਹ ਲਓ ਜੀ, ਚਾਰ ਸੌ ਰੁਪਏ ਦਾ ਦਾਂਗੇ।
ਜਿਹੜਾ ਪੰਜਾਹ ਹਜ਼ਾਰ ਦਾ ਦਾਜ ਵੀਰ ਦਾ ਕੱਪੜਾ ਤੁਸੀਂ ਬਾਜ਼ਾਰ 'ਚ ਲੈਣਾ, ਬਾਬੇ ਦੀ ਹੱਟੀ ਤੇ ਪੰਦਰਾਂ ਹਜ਼ਾਰ 'ਚ ਮਿਲ ਜਾਂਦਾ।
ਆਹ ਲੈਂਦੀਆਂ ਹਜ਼ਾਰ ਬਾਰਾਂ ਸੌ ਰੁਪਏ ਨੂੰ ਸੂਟ ਜਾ ਕੇ ਬਾਜ਼ਾਰੋਂ, ਆਹ ਚੱਕੋ ਸਾਢੇ ਚਾਰ ਸੌ ਰੁਪਏ ਚ।
ਜੀ ਹੁਣ ਅਸੀਂ ਪਹੁੰਚੇ ਹਾਂ ਬਾਬੇ ਦੀ ਹੱਟੀ ਤੇ। ਪਹਿਲਾਂ ਅਸੀਂ ਆਉਂਦੇ ਸੀ ਰਸ਼ ਦੇ ਵਿੱਚ ਤੇ ਤੁਹਾਨੂੰ ਵੈਰਾਈਟੀ ਨਹੀਂ ਦਿਖਾ ਪਾਉਂਦੇ ਸੀ। ਅੱਜ ਅਸੀਂ ਸਵੇਰੇ ਸਵੇਰੇ ਪਹੁੰਚ ਗਏ ਹਾਂ। ਬਾਬਾ ਜੀ ਨੂੰ ਰਿਕੁਐਸਟ ਕਰਨੀ ਆ, because ਇਹਨਾਂ ਦੇ ਵੱਡਾ ਪ੍ਰੈਸ਼ਰ ਸੀ, ਪੰਦਰਾਂ ਮਈ ਨੂੰ ਦੁਕਾਨ ਬੰਦ ਕਰ ਦਿੱਤੀ ਸੀ, ਪਰ ਲੋਕਾਂ ਦੇ ਪਿਆਰ ਨੇ ਦੁਕਾਨ ਖੁਲਾਤੀ ਆ। ਹੁਣ ਤੀਹ ਜੂਨ ਤੱਕ ਤੁਹਾਡੇ ਵੱਡੇ ਫਾਇਦੇ ਹੋਣੇ ਆ। ਬਾਬਾ ਜੀ, ਸੌ ਰੁਪਏ ਦੇ ਸੂਟ ਨੇ ਨਾ ਪੂਰੇ ਵਰਲਡ ਦੇ ਵਿੱਚ ਹਿਲਾ ਕੇ ਰੱਖਤਾ ਲੋਕਾਂ ਨੂੰ। ਤੁਸੀਂ ਕੱਲ ਵੀ ਬੜਾ ਵੱਡਾ ਜ਼ੋਰ ਲੈ ਕੇ ਕਿਹਾ ਸੀ ਸੌ ਰੁਪਏ ਦਾ ਸੂਟ ਦੇਣਾ, ਤਿੰਨ ਸੌ ਦਾ ਲਹਿੰਗਾ ਦੇਣਾ, ਸੌ ਸੌ ਵਾਲੇ ਸੂਟ ਕਿੰਨੇ?
ਸੋ ਆ ਜਿੱਦਾਂ ਦੇ ਡਿਜ਼ਾਈਨ ਤੁਹਾਨੂੰ ਦਿਖਾ ਰਿਹਾ, ਐਦਾਂ ਦੇ ਹੀ ਦੇਵਾਂਗੇ ਸੌ ਰੁਪਏ।
ਆਹ ਦੇਖੋ ਜੀ, ਸਭ ਤੋਂ ਵੱਡਾ ਧਮਾਕਾ ਬਾਬੇ ਦੀ ਹੱਟੀ ਨੇ ਕਰਤਾ।
ਆਹ ਲਓ ਜੀ,
ਬਾਜ਼ਾਰ 'ਚ ਅੱਠ ਸੌ, ਨੌ ਸੌ, ਹਜ਼ਾਰ ਹਜ਼ਾਰ ਰੁਪਏ ਦੇ ਇਦਾਂ ਹੈਵੀ ਦੁਪੱਟਿਆਂ ਵਾਲੇ ਸੂਟ ਮਿਲਦੇ ਆ। ਬਾਬੇ ਦੀ ਹੱਟੀ ਨੇ ਕਰਤੇ ਸਿਰਫ ਸੌ ਰੁਪਏ। ਆਹ ਸੌ ਸੌ ਰੁਪਏ ਦੇ ਵਿੱਚ ਸੂਟ ਤੁਹਾਨੂੰ ਮਿਲਣੇ ਆ। ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਤਿੰਨ ਦਿਨ ਹੀ ਮਿਲਣੇ ਆ, ਉਸ ਤੋਂ ਬਾਅਦ 'ਚ ਮਿਲਣਾ ਨਹੀਂ ਹੈਗਾ।
ਆਹ ਦੇਖੋ, ਆਹ ਦੇਖੋ ਭਾਜੀ, ਆਲ ਓਵਰ ਰਿਓਨ ਦਾ ਸੂਟ ਤੁਸੀਂ ਬਾਜ਼ਾਰੋਂ ਵੇਚਣ ਲਈ ਲੈਣਾ, ਤੁਹਾਨੂੰ ਦੁਕਾਨਦਾਰ ਨੇ ਵੀ ਘੱਟੋ ਘੱਟ ਢਾਈ ਸੌ ਰੁਪਏ ਦੇਣਾ, ਚਾਰ ਸਾਢੇ ਚਾਰ ਸੌ ਦਾ ਸੂਟ ਵਿਕਦਾ, ਅਸੀਂ ਦੇਣੇ ਆ ਪੰਜ ਸੌ ਦੇ ਤਿੰਨ।
ਹਾਂਜੀ,
ਇਹ ਬਾਜ਼ਾਰ 'ਚ ਪੰਜ ਸੌ ਪਝੱਤਰ ਰੁਪਏ ਵਿਕਦੀ ਹੈ ਤੇ ਆਪਾਂ ਦਾਂਗੇ ਸੱਤ ਸੌ ਦੇ ਦੋ, ਉਹ ਵੀ ਪਿਓਰ ਕੋਟਨ ਦੇ ਸੂਟ।
ਆ ਦੇਖਾ ਕੀ ਆ, ਤੁਹਾਡਾ ਇੱਕ ਰੁਪਏ ਦਾ ਘਾਟਾ ਨਹੀਂ, ਜਿੰਨਾ ਮਰਜ਼ੀ ਕੱਪੜਾ ਲੈ ਜਾਓ, ਜੇ ਨਹੀਂ ਵਿਕਿਆ ਵਾਪਸ ਦੇ ਕੇ ਨਵਾਂ ਲੈ ਜਾਓ।
ਆਹ ਦੇਖੋ ਚੀਜ਼ਾਂ ਦੇਖੋ ਬਣੀਆਂ ਹੋਈਆਂ। ਇੱਕ ਹਜ਼ਾਰ ਪਚਾਨਵੇਂ ਰੁਪਏ ਦਾ ਸੂਟ ਆਣ ਬਾਬੇ ਦੀ ਹੱਟੀ ਤੇ ਤੁਹਾਨੂੰ ਹਜ਼ਾਰ ਦੇ ਦੋ ਮਿਲਣਗੇ। ਕੱਪੜਾ ਲਓ ਸਸਤਾ, ਨਾ ਵੀ ਕੇ ਮੋੜ ਜੋ ਵਾਪਸ। ਆ ਦੇਖੋ ਡਿਜ਼ਾਈਨ, ਆ ਲਓ ਚੁੰਨੀ ਨਾਲ ਚਾਰ ਸੌ ਰੁਪਏ ਸੂਟ ਲੈ ਜਾਓ।
ਡੰਮੀ ਦਾ ਲਾ ਕੇ ਆਹੀ ਪੰਦਰਾਂ ਸੋਲਾਂ ਸੌ ਦਾ ਸੂਟ ਬਾਜ਼ਾਰ 'ਚ ਮਿਲਦਾ, ਬਾਬੇ ਦੀ ਹੱਟੀ ਨੇ ਕਰਤੇ ਚਾਰ ਸੌ ਰੁਪਏ ਦਾ ਸੂਟ।
ਆਹ ਦੇਖੋ ਭਾਜੀ ਚੀਜ਼ਾਂ, ਦੁਪੱਟੇ ਦੇਖੋ ਨਾਲ ਡਿਜੀਟਲ ਡਿਜ਼ਾਈਨਰ। ਆਹ ਲਓ ਜੀ, ਪੰਜ ਸੌ ਰੁਪਏ ਨੂੰ ਸੂਟ ਲੈ ਜਾਓ ਬਾਬੇ ਦੀ ਹੱਟੀ ਤੋਂ। ਪੀਸ ਦੇਖੋ, ਦੁਪੱਟਾ ਦੇਖੋ ਜੀ।
ਹਾਂਜੀ
ਰੇਟਾਂ ਦਾ ਭਾਜੀ ਤਹਿਲਕਾ ਪਾਤਾ, ਨੌ ਸੌ ਰੁਪਏ ਦੋ ਕਰਤੇ ਆ।
ਹਾਂਜੀ,
ਆ ਚੱਕੋ ਸੂਟ ਮਸਲੀਨ ਦਾ, ਬਾਬੇ ਦੀ ਹੱਟੀ ਦਾ ਨਾਂ ਵੀ ਕਿਆ ਕਰ ਜਾਓ ਵਾਪਸ, ਸਾਢੇ ਚਾਰ ਸੌ ਰੁਪਏ ਦਾ ਸੂਟ।
ਬਾਜ਼ਾਰ ਦੇ ਵਿੱਚ ਹਜ਼ਾਰ ਹਜ਼ਾਰ ਬਾਰਾਂ ਬਾਰਾਂ ਸੌ ਦਾ, ਇੱਥੇ ਨੌ ਸੌ ਦੇ ਦੋ, ਸਾਢੇ ਚਾਰ ਸੌ ਦਾ ਸੂਟ।
ਜਿਹੜਾ ਭੈਣ ਭਰਾ ਕੱਪੜੇ ਦਾ ਕੰਮ ਸ਼ੁਰੂ ਕਰਨਾ ਚਾਹੁੰਦਾ, ਟੈਂਪੂ ਚਲਾਉਂਦੇ ਸੀ, ਐਡਾ ਬਿਜ਼ਨਸ ਖੜਾ ਕੀਤਾ, ਪੂਰਾ ਤਰੀਕਾ ਦੱਸਾਂਗੇ, ਇੱਕ ਇੱਕ ਗੱਲ ਦੱਸਾਂਗੇ, ਕੱਪੜੇ ਦਾ ਇੱਕ ਇੱਕ ਭੇਦ ਦੱਸਾਂਗੇ। ਆ ਜਾਓ ਬਾਬੇ ਦੀ ਹੱਟੀ ਤੇ। ਦਸ ਹਜ਼ਾਰ ਨਾਲ ਕੰਮ ਸ਼ੁਰੂ ਕਰਨਾ, ਪੱਚੀ ਹਜ਼ਾਰ ਨਾਲ ਕੰਮ ਸ਼ੁਰੂ ਕਰਨਾ, ਚੁਬਾਨੀ ਦਾ ਘਾਟਾ ਨਹੀਂ ਪੈਣ ਦਾਂਗੇ। ਸਟਾਂਪ ਪੇਪਰ ਤੇ ਲਿਖ ਕੇ ਦਾਂਗੇ, ਜੇ ਇੱਕ ਰੁਪਏ ਦਾ ਘਾਟਾ ਫੜ ਸਾਨੂੰ ਆ ਕੇ ਫੜ ਲਓ। ਰੰਗ ਦਾਂਗੇ ਚਾਰ, ਰੇਟ ਦਾਂਗੇ ਸਾਢੇ ਛੇ ਸੌ। ਤੁਸੀਂ ਵੇਚੋ ਅੱਠ ਸੌ, ਤੁਸੀਂ ਵੇਚੋ ਹਜ਼ਾਰ। ਚਾਰਾਂ ਚੋਂ ਦੋ ਵਿਕ ਜਾਣ ਦੋ ਵਾਪਸ, ਚਾਰਾਂ ਚੋਂ ਤਿੰਨ ਵਿਕ ਜਾਣ ਇੱਕ ਵਾਪਸ, ਇੱਕ ਨਾਲ ਇੱਕ ਫਰੀ। ਗਿਆਰਾਂ ਸੌ ਦੇ ਦੋ, ਨਾ ਵਿਕੇ ਫਿਰ ਵਾਪਸ। ਵੱਡਾ ਫਾਇਦਾ ਭਾਜੀ, ਬਾਰਾਂ ਸੌ ਦੇ ਦੋ, ਜੇ ਨਾ ਵਿਕੇ ਤੇ ਵਾਪਸ।
ਦੇਖ
ਦੇਖੋ ਆਰੀ ਦਾ ਸੂਟ, ਇਹ ਕਹਿ ਕੇ ਨਾ ਆਰੀ ਦਾ ਕੰਮ ਕੀਤਾ ਜੀ, ਬਰਸ਼ ਪੇਂਟ ਕੀਤਾ ਜੀ, ਇਹ ਕਰ ਦੇਣਾ ਪੰਦਰਾਂ ਸੌ ਦਾ।
ਹਾਂਜੀ,
ਇਹ ਸਾਰੇ ਸੂਟ ਸਾਢੇ ਪੰਜ ਸੌ ਪੈਣੇ ਤੁਹਾਨੂੰ।
ਆ
ਕੱਲਾ ਕੱਲਾ ਸੂਟ ਲੈ ਜਾਓ ਕੈਟਲੌਗ ਚੋਂ ਕੱਢ ਕੇ, ਜਿਹੜਾ ਨਾ ਵਿਕਿਆ ਵਾਪਸ ਕਰ ਜੋ। ਚੈਲੰਜ ਨਾਲ ਭਾਈ ਕਹਿੰਦਾ ਤਿੰਨ ਸੌ ਦੇ ਪੱਚੀ ਰੁਪਏ ਦਾ ਸੂਟ ਦਾਂਗਾ, ਇੰਸ਼ੋਰੈਂਸ ਕਰਕੇ। ਅੱਠ ਸੂਟਾਂ ਚੋਂ ਚਾਰ ਵਿਕ ਗਏ, ਚਾਰਾਂ ਦਾ ਪ੍ਰੋਫਿਟ ਤੁਹਾਡਾ, ਤੇ ਜਿਹੜਾ ਨਾ ਵਿਕਿਆ ਉਹ ਸਾਡਾ। ਹਜ਼ਾਰ ਹਜ਼ਾਰ ਰੁਪਏ ਦਾ ਸੂਟ ਰਿਟੇਲ ਕਾਊਂਟਰ ਤੇ ਵਿਕ ਰਿਹਾ।
ਹੂੰ
ਭੈਣਾਂ ਸਾਡੀਆਂ ਕਹਿੰਦੀਆਂ ਫੈਂਸੀ ਸੂਟ ਚਾਹੀਦਾ, ਠੀਕ ਹੈ ਜੀ।
ਹੂੰ
ਆਹ ਲਓ ਜੀ, ਚਾਰ ਸੌ ਰੁਪਏ ਦਾ ਦਾਂਗੇ। ਆਹ ਦੇਖੋ ਭਾਜੀ, ਸਾਢੇ ਚਾਰ ਸੌ ਰੁਪਏ ਡਿਜ਼ਾਈਨਰ ਚੀਜ਼ਾਂ।
ਆ ਦੇਖੋ, ਕਿਸੇ ਨੇ ਚੀਜ਼ਾਂ ਦੇਣੀਆਂ ਹੀ ਨਹੀਂ ਬਾਜ਼ਾਰਾਂ ਦੇ ਵਿੱਚ ਲੁੱਟਾਂ, ਇੱਥੇ ਦੋ ਦੋ ਰੁਪਏ ਪੰਜ ਪੰਜ ਰੁਪਏ ਦੇ ਮਾਰਜਨ ਦੇ ਸੂਟ ਵੇਚੇ ਜਾ ਰਹੇ ਆ।
ਆਹ ਲਓ, ਆਹ ਲਓ ਜੀ,
ਫਾਇਦੇ ਤੁਹਾਡੇ ਹੋਣੇ ਆ, ਤਿੰਨ ਦਿਨ ਹੋਣੇ ਆ।
ਪੰਦਰਾਂ ਪੰਦਰਾਂ ਸੌ ਵਾਲੇ ਸੂਟ ਪੰਜ ਸੌ ਰੁਪਏ ਕਰਤੇ ਆ ਜੀ।
ਤੁਸੀਂ ਆ ਦੇਖੋ, ਸੂਟ ਦਾ ਫਰੰਟ ਚੈੱਕ ਕਰ ਲਓ, ਦੁਪੱਟਾ ਕਿੰਨਾ ਹੈਵੀ ਆ। ਪੰਦਰਾਂ ਸੌ ਦਾ ਬਾਜ਼ਾਰ 'ਚ, ਬਾਬੇ ਦੇ ਤੇ ਪੰਜ ਸੌ, ਪੰਜ ਸੌ ਦਾ ਸੂਟ ਲੈ ਜਾਓ, ਪੰਜ ਸੌ ਦਾ।
ਆਹ ਦੇਖੋ, ਆਹ ਦੇਖੋ ਭਾਜੀ ਦੁਪੱਟਾ ਦੇਖੋ, ਆਹ ਲਓ ਸੂਟ ਦੇਖੋ, ਪੰਜ ਸੌ ਰੁਪਏ ਦੇ ਸੂਟ ਲੈ ਜਾਓ।
ਕੱਪੜਾ ਦੇਖੋ, ਦਾਜਬਰੀ ਵਾਲੇ ਸੂਟ ਬਾਜ਼ਾਰ 'ਚ ਪੰਦਰਾਂ ਸੌ, ਇੱਥੇ ਪੰਜ ਸੌ। ਹੁਣ ਤੁਸੀਂ ਚੈੱਕ ਕਰ ਲਓ ਫਰਕ ਕਿੰਨਾ ਵੱਡਾ ਆ। ਜਿਹੜਾ ਪੰਜਾਹ ਹਜ਼ਾਰ ਦਾ ਦਾਜਬਰੀ ਦਾ ਕੱਪੜਾ ਤੁਸੀਂ ਬਾਜ਼ਾਰ 'ਚ ਲੈਣਾ, ਬਾਬੇ ਦੀ ਹੱਟੀ ਤੇ ਪੰਦਰਾਂ ਹਜ਼ਾਰ 'ਚ ਮਿਲ ਜਾਂਦਾ।
ਦੁਕਾਨਦਾਰ ਫੋਟੋ ਦਿਖਾਉਂਦੇ ਆ, ਵੀਡੀਓ ਦਿਖਾਉਂਦੇ ਆ, ਨਾਲ ਹੀ ਕਹਿਣਗੇ ਜੀ ਬਾਰਾਂ ਸੌ ਪਚਾਨਵੇਂ ਰੁਪਏ। ਆਹ ਚੱਕੋ ਛੇ ਸੌ ਪਚਾਨਵੇਂ ਰੁਪਏ। ਭੈਣਾਂ ਸਾਡੀਆਂ ਲੈਂਦੀਆਂ ਹਜ਼ਾਰ ਬਾਰਾਂ ਸੌ ਰੁਪਏ ਨੂੰ ਸੂਟ ਜਾ ਕੇ ਬਾਜ਼ਾਰੋਂ। ਆਹ ਚੱਕੋ ਸਾਢੇ ਚਾਰ ਸੌ ਰੁਪਏ ਚ ਕੋਟਨ ਦੇ ਸੂਟ ਦੁਪੱਟੇ ਬਾਜ਼ਾਰ ਚ ਪੰਜ ਸੌ ਪਝੱਤਰ, ਛੇ ਸੌ ਪਝੱਤਰ, ਸੱਤ ਸੌ ਪਝੱਤਰ, ਅਲੱਗ ਡਿਜ਼ਾਈਨ ਅਲੱਗ ਰੇਟ।
ਹੂੰ
ਚੱਕੋ ਬਾਬੇ ਰੇਟ ਦਾ ਸਾਢੇ ਤਿੰਨ ਸੌ ਰੁਪਏ ਸੂਟ, ਜੇ ਨਾ ਵਿਕਿਆ ਵਾਪਸ ਕਰ ਜੋ।
ਰੇਟ ਜੇ ਘੱਟ ਹੈਗੇ ਤਾਂ ਇਹ ਨਹੀਂ ਵੀ ਤੁਹਾਨੂੰ ਅਸੀਂ ਡਿਜ਼ਾਈਨ ਇੱਕ ਦੋ ਦਿਨ, ਡਿਜ਼ਾਈਨ ਵੀ ਸੌਵਾਂ ਦੇ ਵਿੱਚ ਆ। ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ, ਜਿੰਨਾ ਮਰਜ਼ੀ ਕੱਪੜਾ ਲੈ ਜਾਓ, ਭਾਵੇਂ ਸੂਟ ਇੱਕ ਇੱਕ ਲੈ ਜਾਓ, ਵਾਪਸੀ ਦੀ ਫੁੱਲ ਗਾਰੰਟੀ ਆ।
ਜੀ ਦੇਖੋ ਮਸਲੀਨ ਦਾ ਸੂਟ ਦੁਪੱਟਾ, ਆ ਲੋ ਜੀ, ਨਾਲ ਡਿਫਰੈਂਟ ਧਮਾਕਾ ਚੁੰਨੀ ਨਾਲ ਚਾਰ ਸੌ ਪੰਜਾਹ ਰੁਪਏ ਭਾਜੀ।
ਹੂੰ
ਹੈਂਡ ਵਰਕ ਨਾ ਪੰਦਰਾਂ ਸੌ ਨਾ ਅਠਾਰਾਂ ਸੌ।
ਹੂੰ
ਆ ਲੋ ਜੀ, ਸਾਢੇ ਛੇ ਸੌ ਰੁਪਏ ਦੇ ਹੈਂਡ ਵਰਕ ਦੇ ਪੀਸ। ਦੇਖੋ, ਬਾਜ਼ਾਰ 'ਚ ਚਾਰ ਸਾਢੇ ਚਾਰ ਸੌ ਦਾ ਸੂਟ ਮਿਲਦਾ, ਹੋਲਸੇਲਰ ਵੀ ਢਾਈ ਸੌ ਦਾ ਘੱਟ ਨਹੀਂ ਵੇਚਦੇ।
ਹੂੰ
ਅਗਲੇ ਕਹਿੰਦੇ ਕਮਾ ਲਓ, ਬੰਦਾ ਦੂਰੋਂ ਆਇਆ, ਠੀਕ ਹੈ, ਪੈਸੇ ਲੈ ਕੇ ਆਇਆ, ਅਸੀਂ ਗਰੰਟੀ ਦਿੰਦੇ ਆ ਵੀ ਤੁਸੀਂ ਲੈ ਜਾਓ, ਵੇਚ ਲਓ, ਨਾ ਵਿਕੇ ਮੋੜ ਜਾਓ, ਕੋਈ ਨਹੀਂ ਕਰੂਗਾ ਇਦਾਂ ਬਾਬੇ ਰੇਟ ਸਵਾ।
ਵਾਪਸ ਕਰ ਦਿਓ।
ਆ ਲਓ, ਪੰਜ ਸੌ ਦੇ ਤਿੰਨ ਲੈ ਜਾਓ। ਭੈਣਾਂ ਭਰਾਵਾਂ ਨੂੰ ਦੱਸਦੀ ਹੈ, ਜ਼ਿਲ੍ਹਾ ਜਲੰਧਰ, ਜਮਸ਼ੇਰ ਖਾਸ। ਹੁਣ ਵੀ ਸੌ ਰੁਪਏ ਦਾ ਸੂਟ ਮਿਲੇਗਾ, ਜਲਦੀ ਆਓ, ਲਹਿੰਗਾ ਲਓ ਤਿੰਨ ਸੌ ਰੁਪਏ ਚ। ਕਢਾਈਆਂ ਵਾਲੇ ਫੈਂਸੀ ਸੂਟ ਤੁਹਾਨੂੰ ਮੈਂ ਸਾਰੇ ਦਿਖਾਤੇ ਆ। ਇਹ ਵੀਡੀਓ ਖਾਸ ਕਰਕੇ ਉਹਨਾਂ ਲਈ ਹੈ ਜਿਨ੍ਹਾਂ ਨੇ ਆਪਣਾ ਕੱਪੜੇ ਦਾ ਕੰਮ ਸਟਾਰਟ ਕਰਨਾ ਹੈ, ਔਰ ਡਬਲ ਖਾਸ ਉਹਨਾਂ ਲਈ ਹੈ ਜਿਨ੍ਹਾਂ ਨੇ ਘਰ ਲਈ ਕੱਪੜਾ ਖਰੀਦਣਾ, ਸਿਰਫ ਸਸਤਾ ਮਿਲਣਾ ਬਾਬੇ ਰੇਟ ਤੋਂ। ਸਤਿ ਸ੍ਰੀ ਅਕਾਲ ਜੀ।
ਦੇਖੋ, ਸੌ ਰੁਪਏ ਦਾ ਸੂਟ, ਤਿੰਨ ਸੌ ਦਾ ਲਹਿੰਗਾ, ਜਿਹੜੇ ਤੁਸੀਂ ਦੋ ਦੋ ਹਜ਼ਾਰ ਦੇ ਸੂਟ ਲੈਣੇ ਇੱਥੇ ਸਾਢੇ ਚਾਰ ਸੌ, ਪੰਜ ਪੰਜ ਸੌ ਚ ਦਿਖਾਤੇ ਆ। ਤਿੰਨ ਦਿਨ ਕੱਪੜਾ ਮਿਲਣਾ ਆ, ਸਵੇਰੇ ਹੀ ਆ ਜਾਓ, ਜਿਹੜਾ ਪਹਿਲਾਂ ਆ ਜਾਓ ਉਹਦੇ ਫਾਇਦੇ ਬਹੁਤ ਹੋਣੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਜਮਸ਼ੇਰ ਖਾਸ।